ਸ਼ਾਇਦ ਦੋਨਾਂ ਮੁਲਕਾਂ ਨੇ ਆਪਣੀ ਤਜਾਰਤ ਹੈ ਜਿਹੜੀ ਇੰਪੋਰਟ ਐਕਸਪੋਰਟ ਹੈ ਉਹ ਵੀ ਤਕਰੀਬਨ ਬੰਦ ਕਰਤੀ। ਤੇ ਸਾਡੀਆਂ ਸੁਣਨ ਚ ਆਇਆ ਕਿ ਦਵਾਈਆਂ ਸਾਡੀਆਂ ਬਹੁਤ ਵੱਡੇ ਪੱਧਰ ਤੇ ਉੱਥੇ ਪਾਕਿਸਤਾਨ ਦੇ ਵਿੱਚ ਜਾਂਦੀਆਂ ਸੀ। ਜਦੋਂ ਇਹੋ ਜਿਹਾ ਅਸਰ ਪਊਗਾ, ਛੋਟੇ ਬੰਦਿਆਂ ਦੇ ਨਾਲ ਨਾਲ ਸਾਡੀ ਇਕਨੋਮੀ ਤੇ ਵੀ ਇਸ ਦਾ ਬੁਰਾ ਅਸਰ ਪਊਗਾ।
ਉਹੀ ਮੈਂ ਤੁਹਾਨੂੰ ਦੱਸ ਰਿਹਾ ਵੀ ਸਮਾਲ ਇਨਵੈਸਟਰ ਤੇ ਅਸਰ ਪਏਗਾ। ਬਿਗ ਇਨਵੈਸਟਰ ਕੋਲ ਤਾਂ ਬੜਾ ਕੈਸ਼ ਹੁੰਦਾ, ਜਦੋਂ ਮਾਰਕੀਟ ਡਾਊਨ ਆਉਂਦੀ ਆ ਤਾਂ ਫਿਰ ਕਰੋੜਾਂ ਰੁਪਏ ਦੇ ਖਰੀਦ ਲੈਂਦੇ ਆ, ਉਹ ਆਪਣਾ ਕੰਪਨਸੇਟ ਕਰ ਲੈਂਦੇ ਆ ਲਾਸ।
ਅੱਜ ਸਾਡੇ ਭਾਰਤ ਵਰਸ਼ ਦੇ ਵਿੱਚ ਜਾਂ ਸਾਡੇ ਆਲੇ ਦੁਆਲੇ ਦੇ ਵਿੱਚ ਮਾਹੌਲ ਇਸ ਕਿਸਮ ਦਾ ਬਣਿਆ ਹੋਇਆ ਹੈ ਕਿ ਪਹਿਲਗਾਮ ਦੇ ਵਿੱਚ ਅਟੈਕ ਹੋਣ ਦੇ ਨਾਲ ਹਰ ਸ਼ੋਬੇ ਦੇ ਉੱਪਰ, ਰਾਜਨੀਤੀ ਉੱਪਰ, ਆਰਥਿਕਤਾ ਉੱਪਰ, ਲੋਕਾਂ ਦੇ ਉੱਪਰ, ਜਿਹੜੀਆਂ ਧਾਰਮਿਕ ਯਾਤਰਾਵਾਂ ਉਹਨਾਂ ਦੇ ਉੱਪਰ ਕੀ ਅਸਰ ਪਊਗਾ, ਇਹ ਹਰ ਪਾਸੇ ਚਰਚਾ ਦਾ ਵਿਸ਼ਾ ਹੈ। ਆਮ ਤੌਰ ਤੇ ਜਿਹੜੀ ਵੱਡੇ ਪੱਧਰ ਤੇ ਚਰਚਾ ਹੋ ਰਹੀ ਹੈ ਬਸ ਸਾਹਿਬ, ਉਹਦੇ 'ਚ ਇਹ ਦੇਖਿਆ ਜਾ ਰਿਹਾ ਹੈ ਕਿ ਇਹਦਾ ਰਾਜਨੀਤੀ ਤੇ ਕੀ ਅਸਰ ਪਊਗਾ। ਕੋਈ ਇਸ ਨੂੰ ਕਹਿ ਰਿਹਾ ਕਿ ਪਾਕਿਸਤਾਨ ਨੇ ਆਪਣੀ ਇੰਟਰਨਲ ਜਿਹੜੀ ਸਮੱਸਿਆ ਹੈ ਉਸ ਤੋਂ ਧਿਆਨ ਹਟਾਉਣ ਵਾਸਤੇ ਕਰਤਾ, ਕੋਈ ਕਹਿੰਦਾ ਤਿੰਨ ਸੌ ਸੱਤਰ ਧਾਰਾ ਵਾਸਤੇ ਕਰਤਾ, ਕੋਈ ਕਹਿੰਦਾ ਹਿੰਦੁਸਤਾਨ ਨੇ election ਜਿੱਤਣ ਵਾਸਤੇ ਕੀਤਾ ਹੈ। ਇਹ ਸਾਰੀਆਂ ਗੱਲਾਂ ਲਗਾਤਾਰ ਚੱਲਦੀਆਂ ਰਹਿੰਦੀਆਂ। ਤੁਸੀਂ ਸਟਾਕ ਮਾਰਕੀਟ ਦੇ ਮਾਹਰ ਹੋ, ਕਮਰਸ ਦੇ ਪ੍ਰੋਫੈਸਰ ਹੋ, ਤੇ ਕੁਝ ਇਸ ਕਿਸਮ ਦੀਆਂ ਚੀਜ਼ਾਂ ਵੀ ਸਾਹਮਣੇ ਆ ਰਹੀਆਂ। ਲਗਾਤਾਰ ਬਹੁਤ ਸਾਰੀਆਂ ਸਟਾਕ ਮਾਰਕੀਟ ਜਦੋਂ ਇਹੋ ਜਿਹੇ ਹਾਲਾਤ ਬਣਦੇ ਆ, ਕ੍ਰੈਸ਼ ਹੋ ਰਹੀਆਂ, ਤੇ ਇੰਡੀਆ ਦੀ ਮਾਰਕੀਟ ਦੇ ਉੱਪਰ, ਪਾਕਿਸਤਾਨ ਦੀ ਜਾਂ ਗਲੋਬਲ ਮਾਰਕੀਟ ਦੇ ਉੱਪਰ ਇਹੋ ਜਿਹੇ ਹਾਲਾਤ ਦਾ ਕੀ ਅਸਰ ਪੈਂਦਾ ਆਪਾਂ ਜਦੋਂ ਦੇਖਦੇ ਹਾਂ?
ਡਾਕਟਰ ਸਾਹਿਬ, ਗੱਲ ਇਹ ਹੈ ਵੀ ਸਟਾਕ ਮਾਰਕੀਟ ਦੇ ਕਈ ਚੀਜ਼ਾਂ ਦਾ ਅਸਰ ਪੈਂਦਾ, ਉਹਦੇ ਵਿੱਚੋਂ ਇੱਕ ਇਹ ਵੀ ਹੈਗੀ ਹੈ ਜਿਹੜੀ ਆਪਣੀ ਹੈ।
ਜੀ
ਅੱਜ ਤੋਂ ਮਹੀਨਾ ਪਹਿਲਾਂ ਜਿਹੜੇ ਟੈਰਿਫ ਲਗਾਏ ਸੀ ਅਮਰੀਕਾ ਨੇ, ਉਹਦਾ ਇੰਨਾ ਅਸਰ ਹੋਇਆ ਕਿ ਇਨਵੈਸਟਰਸ ਦਾ ਬਹੁਤ ਸਾਰਾ ਨੁਕਸਾਨ ਹੋਇਆ। ਉਹਦੇ 'ਚ ਮੈਂ ਇਹ ਸਮਝਦਾ ਕਿ ਜਿਹੜੇ ਸਮਾਲ ਇਨਵੈਸਟਰਸ ਹੈ ਉਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ।
ਜੀ।
ਜਿਹੜੇ ਬਿਗ ਇਨਵੈਸਟਰਸ ਹੈ ਉਹ ਤਾਂ ਆਪਣੇ ਆਪ ਉਹਨਾਂ ਨੂੰ ਪਤਾ ਹੁੰਦਾ ਹੈ, ਉਹਨਾਂ ਵਿੱਚੋਂ ਗੱਲਾਂ ਉਹਨਾਂ ਨੂੰ ਪਤਾ ਹੁੰਦੀ ਹੈ, ਉਹ ਤਾਂ ਆਪਣਾ ਮੈਨੇਜ ਕਰ ਲੈਂਦੇ ਆ, ਉਹਦਾ ਫਾਇਦਾ ਵੀ ਚੱਕ ਲੈਂਦੇ ਆ। ਬਟ ਜਿਹੜਾ ਸਮਾਲ ਇਨਵੈਸਟਰਸ ਹੈ, ਜਿਹੜਾ ਇੰਡੀਵਿਜੂਅਲ ਇਨਵੈਸਟਰਸ ਹੈ ਜਾਂ ਜਿਹੜੇ ਡੋਮੈਸਟਿਕ ਇਨਵੈਸਟਰਸ ਹੈ, ਉਹ ਉਹਨਾਂ ਨੂੰ ਥੋੜ੍ਹਾ ਜਿਹਾ ਨੁਕਸਾਨ ਹੋ ਸਕਦਾ ਹੈ। ਫੋਰਨ ਇਨਵੈਸਟਰਸ ਨੂੰ ਜਿਹੜਾ ਹੈ ਉਹ ਆਪਣੇ ਆਪ ਮੈਨੇਜ ਕਰ ਲੈਂਦੇ ਆ ਇਹਨਾਂ ਗੱਲਾਂ ਦਾ। ਉਹਦੇ ਇਲਾਵਾ ਡਾਕਟਰ ਸਾਹਿਬ ਗੱਲ ਤਾਂ ਇਹ ਹੈ ਬਈ ਹੁਣ ਥੋੜ੍ਹਾ ਜਿਹਾ ਟਰੰਪ ਜਿਹੜਾ ਹੈ ਉਹ ਠੰਡਾ ਹੋਇਆ, ਤਾਂ ਹੁਣ ਚਾਈਨਾ ਦੀ ਆ ਸਟੇਟਮੈਂਟ ਹੈ ਵੀ ਜਦ ਤੱਕ ਇਹ ਸਾਰੇ ਟੈਰਿਫ ਵਾਪਸ ਨਹੀਂ ਲੈਂਦਾ ਟਰੰਪ, ਤਬ ਤੱਕ ਅਸੀਂ ਉਹਦੇ ਨਾਲ ਗੱਲ ਹੀ ਨਹੀਂ ਕਰਨ ਨੂੰ ਤਿਆਰ, ਜੋ ਚੱਲਦਾ ਜਿਵੇਂ ਚੱਲਣ ਦਿਓ।
ਜੀ।
ਦੂਜੀ ਗੱਲ, ਸਾਡੇ ਵੀ ਇੱਥੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਜਿਹੜੀ ਅਟੈਕ ਹੋਇਆ ਪਹਿਲਗਾਮ ਤੇ ਟੂਰਿਸਟ ਤੇ, ਉਹਦਾ ਅਸਰ ਡੈਫੀਨੇਟਲੀ ਮਤਲਬ ਕਿ ਪੋਲੀਟੀਕਲ ਤਾਂ ਪੈ ਹੀ ਰਿਹਾ, ਪੋਲੀਟੀਕਲ ਸਟੇਟਮੈਂਟ ਤਾਂ ਆ ਹੀ ਰਿਹਾ ਵੀ ਅਸੀਂ ਸਾਰੇ ਨਾਲ ਆ, ਅਸੀਂ ਕੁਛ ਹਾਂ। ਲੇਕਿਨ ਜਿਹੜੀ ਗਵਰਨਮੈਂਟ ਚਾਹੁੰਦੀ ਹੈ ਕਈ ਵਾਰੀ ਵੀ ਅਸੀਂ ਇਹਦਾ ਬਦਲਾ ਲਵਾਂਗੇ, ਉਹ ਐਕਸਪੈਕਟਡ ਤਾਂ ਹੀ ਹੈ ਨਾ ਵੀ ਸ਼ਾਇਦ ਕੋਈ ਵਾਰ ਦੀ ਸਿਚੁਏਸ਼ਨ ਬਣ ਜਾਏ। ਅੱਜ ਫਿਰ ਮਾਰਕੀਟ ਜਿਹੜੀ ਹੈ ਹਜ਼ਾਰ ਹਜ਼ਾਰ ਪੁਆਇੰਟ ਥੱਲੇ ਹੈ। ਤਾਂ ਇਹਨਾਂ ਸਾਰੀਆਂ ਚੀਜ਼ਾਂ ਦਾ ਸਟਾਕ ਮਾਰਕੀਟ ਤੇ ਬਿਲਕੁਲ ਡੈਫੀਨੇਟਲੀ ਅਸਰ ਪੈਂਦਾ। ਜਿਹੜੀ ਇੰਟਰਨਲ ਇਨਸਰਜੈਂਸੀ ਹੈ, ਜਿਹੜੀ ਐਕਸਟਰਨਲ ਇਨਸਰਜੈਂਸੀ ਹੈ, ਉਹਨਾਂ ਦਾ ਡੈਫੀਨੇਟਲੀ ਇਹਨਾਂ ਤੇ ਅਸਰ ਪੈ ਰਿਹਾ। ਤੋ ਔਰ ਮੇਰੇ ਹਿਸਾਬ ਨਾਲ ਉਹੀ ਮੈਂ ਤੁਹਾਨੂੰ ਦੱਸ ਰਿਹਾ ਵੀ ਸਮਾਲ ਇਨਵੈਸਟਰ ਤੇ ਅਸਰ ਪਏਗਾ। ਬਿਗ ਇਨਵੈਸਟਰ ਕੋਲ ਤਾਂ ਬੜਾ ਕੈਸ਼ ਹੁੰਦਾ, ਜਦੋਂ ਮਾਰਕੀਟ ਡਾਊਨ ਆਉਂਦੀ ਹੈ ਤਾਂ ਫਿਰ ਕਰੋੜਾਂ ਰੁਪਏ ਦੇ ਖਰੀਦ ਲੈਂਦੇ ਆ, ਉਹ ਆਪਣਾ ਕੰਪਨਸੇਟ ਕਰ ਲੈਂਦੇ ਆ ਲਾਸ।
ਜਿਹੜੇ ਛੋਟੇ ਬੰਦੇ ਆ ਡਾਕਟਰ ਸਾਹਿਬ, ਜਦੋਂ ਇਹੋ ਜਿਹੇ ਹਾਲਾਤ ਬਣਦੇ ਆ, ਉਹ ਹਰ ਪਾਸੇ ਮਾਰੇ ਜਾਂਦੇ ਆ। ਛੋਟੇ ਬੰਦਿਆਂ ਤੋਂ ਮੇਰਾ ਮਤਲਬ ਇਹ ਹੈ ਕਿ ਜਿਨ੍ਹਾਂ ਕੋਲੇ ਪੂੰਜੀ ਜ਼ਿਆਦਾ ਨਹੀਂ ਹੁੰਦੀ। ਹੁਣ ਸਭ ਤੋਂ ਜ਼ਿਆਦਾ ਅਸਰ ਪੈ ਰਿਹਾ ਘੋੜਿਆਂ ਵਾਲਿਆਂ ਤੇ, ਉੱਥੇ ਛੋਟਾ ਮੋਟਾ ਸਮਾਨ ਡਲ ਲੇਕ ਤੇ ਵੇਚਣ ਵਾਲਿਆਂ ਤੇ, ਛੋਟੇ ਦੁਕਾਨਦਾਰਾਂ ਤੇ। ਉਹ ਕਹਿੰਦੇ ਕਿ ਬਹੁਤ ਸਾਰੇ ਉੱਥੇ ਹਜ਼ਰਤ ਬਲ ਦੇ ਨੇੜੇ ਦੇ ਬਾਜ਼ਾਰ ਹੈ, ਉਹ ਬੰਦ ਹੀ ਪਏ ਹੈ। ਇਸੇ ਤਰੀਕੇ ਨਾਲ ਟੈਕਸੀਆਂ ਵਾਲਿਆਂ ਦੇ ਜਿਹੜੇ ਹੈਗੇ ਆ, ਉਹ ਬੁਕਿੰਗ ਕੈਂਸਲ ਹੋ ਗਈਆਂ, ਹੋਟਲਾਂ ਵਾਲਿਆਂ ਤੇ ਵੀ ਅਸਰ ਪੈ ਰਿਹਾ। ਇਹ ਅਸਰ ਦੂਜੇ ਪਾਸੇ ਜੇ ਇੱਥੋਂ ਪਾਣੀ ਬੰਦ ਹੋਊਗਾ ਤਾਂ ਦੂਸਰੇ ਮੁਲਕ ਦੇ ਵਿੱਚ ਵੀ ਅਸਰ ਪਊਗਾ।
ਉਹ ਨਹੀਂ ਅਸਰ ਪਏਗਾ।
ਇਸ ਕਰਕੇ ਕੁਛ ਇਹ ਵੀ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਦੋਨਾਂ ਮੁਲਕਾਂ ਨੇ ਆਪਣੀ ਤਜਾਰਤ ਹੈ ਜਿਹੜੀ ਇੰਪੋਰਟ ਐਕਸਪੋਰਟ ਹੈ, ਉਹ ਵੀ ਤਕਰੀਬਨ ਬੰਦ ਕਰਤੀ। ਸਿਰਫ ਦੋ ਬੰਦਰਗਾਹਾਂ ਨਹੀਂ, ਹੁਣ ਤਾਂ ਕਹਿੰਦੇ ਵੱਡੀ ਬੰਦਰਗਾਹ ਜਿਹੜੀ ਸਾਡੀ ਹੈਗੀ ਆ ਉਹ ਗੁਜਰਾਤ ਵਾਲੀ ਵੀ ਬੰਦ ਕਰਨ ਜਾ ਰਹੇ ਹੈ। ਤੇ ਸਾਡੀਆਂ ਸੁਣਨ ਚ ਆਇਆ ਕਿ ਦਵਾਈਆਂ ਸਾਡੀਆਂ ਬਹੁਤ ਵੱਡੇ ਪੱਧਰ ਤੇ ਉੱਥੇ ਪਾਕਿਸਤਾਨ ਦੇ ਵਿੱਚ ਜਾਂਦੀਆਂ ਸੀ। ਜਦੋਂ ਇਹੋ ਜਿਹਾ ਅਸਰ ਪਊਗਾ, ਛੋਟੇ ਬੰਦਿਆਂ ਦੇ ਨਾਲ ਨਾਲ ਸਾਡੀ ਇਕਨੋਮੀ ਤੇ ਵੀ ਇਸ ਦਾ ਬੁਰਾ ਅਸਰ ਪਊਗਾ।
ਡਾਕਟਰ ਸਾਹਿਬ, ਇਹ ਹੈ ਵੀ ਇਹ ਜਿਹੜੇ ਐਕਸਪੋਰਟ ਇੰਪੋਰਟ ਬੰਦ ਕਰ ਲਏ, ਇਹ ਤਾਂ ਟੈਂਪਰੇਰੀ ਫੇਸ ਹੈ।
ਜੀ।
ਇਹ ਤਾਂ ਜਦੋਂ ਨੈਗੋਸ਼ੀਏਬਲ ਟੇਬਲ ਤੇ ਕੋਈ ਬੈਠਣਗੇ, ਗੱਲ ਹੋਏਗੀ, ਇਹ ਫਿਰ ਦੁਬਾਰਾ ਉਵੇਂ ਦੇ ਉਵੇਂ ਸ਼ੁਰੂ ਹੋ ਜਾਣਗੇ ਪੰਦਰਾਂ ਦਿਨਾਂ ਬਾਅਦ, ਵੀਹ ਦਿਨਾਂ ਬਾਅਦ। ਗੱਲ ਤਾਂ ਜਿਹੜਾ ਸਾਡਾ ਪੂਅਰ ਕਸਟਮ ਉਹ ਹੈ, ਕੰਜ਼ਿਊਮਰ ਹੈ, ਗਰੀਬ ਲੋਕ ਹੈ, ਉਹਨਾਂ ਦੀ ਮਤਲਬ ਕੀ ਅਸਰ ਪੈ ਰਿਹਾ। ਅਗਰ ਉਹ ਸੋਚਿਆ ਜਾਵੇ ਤਾਂ ਦਿਲ ਨੂੰ ਬਹੁਤ ਮਤਲਬ ਕਿ ਕਚੋਟਦੀ ਹੈ ਗੱਲ ਵੀ ਉੱਥੇ ਜਿਹੜੇ ਘੋੜ, ਤੁਸੀਂ ਜਿਵੇਂ ਗੱਲ ਕਰ ਰਹੇ ਹੋ ਵੀ ਘੋੜ ਘੋੜਿਆਂ ਵਾਲੇ ਹੈ, ਖੱਚਰਾਂ ਵਾਲੇ ਹੈ, ਛੋਟੇ ਛੋਟੇ ਦੁਕਾਨਦਾਰ ਹੈ, ਉਹਨਾਂ ਦਾ ਤਾਂ ਸਾਰਾ ਸੀਜ਼ਨ ਇਹਨਾਂ ਤਿੰਨ ਮਹੀਨਿਆਂ ਤੇ ਡਿਪੈਂਡ ਕਰਦਾ ਸੀ।
ਜੀ।
ਉਹ ਤਾਂ ਸਾਰਾ ਸੀਜ਼ਨ ਗਿਆ ਉਹਨਾਂ ਦਾ, ਉਹ ਤਾਂ ਸਾਰਾ ਸੀਜ਼ਨ। ਹੁਣ ਮੇਰੇ ਖਿਆਲ ਕੋਈ ਵੀ ਹਿੰਮਤ ਨਹੀਂ ਕਰੇਗਾ ਫਿਲਹਾਲ ਤਾਂ ਮਹੀਨਾ, ਦੋ ਮਹੀਨਾ, ਤਿੰਨ ਮਹੀਨਾ ਵੀ ਉਹ ਕਸ਼ਮੀਰ ਵੈਲੀ ਵਿੱਚ ਜਾਏ, ਜਦਕਿ ਇਹੀ ਟਾਈਮ ਹੁੰਦਾ ਜਦੋਂ ਤਿੰਨ ਤਿੰਨ ਚਾਰ ਚਾਰ ਲੱਖ ਉੱਥੇ ਪਹੁੰਚਦੇ ਆ, ਤਾਂ ਉਹਨਾਂ ਦੀ ਇਕਨੋਮੀ ਸਾਰੀ ਕਸ਼ਮੀਰ ਤੇ ਇਸ ਤੇ ਡਿਪੈਂਡ ਹੈ। ਮਤਲਬ ਕਿ ਜਿਹੜੇ ਟੈਰਰਿਸਟ ਹੈ, ਉਹਨਾਂ ਦਾ ਉਹਨਾਂ ਦਾ ਪਰਪਸ ਹੀ ਮਤਲਬ ਕਿ ਜੋ ਹੈ ਇਕਨੋਮੀ ਨੂੰ ਮਤਲਬ ਟਰੈਸ਼ ਕਰਨਾ ਹੈ, ਮਤਲਬ ਇਕਨੋਮੀ ਨੂੰ ਸਕੈਟਰਡ ਕਰ ਉਹ ਕਰਨਾ ਹੈ, ਡਿਸਟਰਾਏ ਕਰਨਾ ਹੈ। ਉਹ ਉਹਦੇ 'ਚ ਕਾਮਯਾਬ ਹੋ ਗਏ ਹੈ। ਹੁਣ ਅਬਦੁੱਲਾ ਚੀਫ ਮਿਨਿਸਟਰ ਵੀ ਉਮਰ ਅਬਦੁੱਲਾ ਵੀ ਕਹਿ ਰਿਹਾ ਬਈ ਨਹੀਂ ਨਹੀਂ, ਅਸੀਂ ਮਤਲਬ ਕਿ ਇੰਡੀਆ ਦੇ ਨਾਲ ਹੈ, ਜਿਹੜੀ ਗਵਰਨਮੈਂਟ ਡਿਸੀਜਨ ਲਏਗੀ, ਵੀ are with you.
ਉਮਰ ਅਬਦੁੱਲਾ, ਹਾਂਜੀ।
ਉੱਥੇ ਕਸ਼ਮੀਰੀਆਂ ਨੇ ਵੀ ਸਾਰਾ ਬਾਜ਼ਾਰ ਬੰਦ ਰੱਖਿਆ ਉਹਨਾਂ ਦੀ ਫੇਵਰ ਦੇ ਵਿੱਚ, ਮਤਲਬ ਕਿ ਜੋ ਹੈ ਇਹਨਾਂ ਦੇ ਅਗੇਂਸਟ, ਟੈਰਰਿਸਟ ਦੇ ਅਗੇਂਸਟ ਮਾਰਚ ਕੈਂਡਲ ਵੀ ਕੀਤਾ, ਕੈਂਡਲ ਮਾਰਚ ਵੀ ਕੀਤਾ। ਇਹਨਾਂ ਗੱਲਾਂ ਦਾ ਸ਼ਾਇਦ ਓਵਰਆਲ ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਕੰਟਰੀ ਨੂੰ ਤਾਂ ਫਾਇਦਾ ਹੋਊਗਾ ਵੀ ਸ਼ਾਇਦ ਇਹ ਮੇਨ ਸਟ੍ਰੀਮ ਵਿੱਚ ਲੋਕ ਜੁੜ ਜਾਣ। ਬਾਕੀ ਓਵਰਆਲ ਤਾਂ ਐਟ ਪ੍ਰੈਜ਼ੈਂਟ ਤਾਂ ਇਹੀ ਗੱਲ ਹੈ ਕਿ ਜਿਹੜਾ ਗਰੀਬ ਲੋਕ ਹੈ ਉਹੀ ਮਾਰਾ ਜਾ ਰਿਹਾ। ਜਿਹੜੇ ਵੱਡੇ ਇਨਵੈਸਟਰਸ ਹੈ ਜਾਂ ਵੱਡੇ ਮਤਲਬ ਹੁਣ ਕਈ ਉਹਦਾ ਆ ਰਿਹਾ ਸੀ ਕਿ ਉਹ ਹੋਟਲ ਵਾਲੇ ਰੋ ਰਹੇ ਸੀ, ਕਹਿੰਦੇ ਸਾਡੀਆਂ ਸਾਰੀਆਂ ਬੁਕਿੰਗ ਕੈਂਸਲ ਹੋ ਗਈਆਂ ਜੀ, ਉਹਨਾਂ ਤੋਂ ਐਡਵਾਂਸ ਲਿੱਤਾ ਹੋਇਆ, ਉਹਨਾਂ ਨੂੰ ਐਡਵਾਂਸ ਜਿਹੜੇ ਵਾਪਸ ਕਰਨੇ ਆ, ਉਹਦੇ ਕੋਲ ਸਾਡੇ ਕੋਲ ਪੈਸੇ ਨਹੀਂ, ਅਸੀਂ ਤਾਂ ਪੈਸਾ ਰੈਨੋਵੇਸ਼ਨ ਤੇ ਉਸ ਤੇ ਲਾ ਚੁੱਕੇ ਹਾਂ, ਆਪਾਂ ਨੂੰ ਕਰਨਾ ਤਾਂ ਪੈਣਾ, ਦੇਣਾ ਤਾਂ ਪੈਣਾ ਐਜ਼ ਪਰ ਲਾ, ਉਹ ਕਰਨਗੇ। ਹੁਣ ਹੁਣ ਦੱਸੋ ਉਹਨਾਂ ਸਾਰੇ ਇਤਨੇ ਹੋਟਲਾਂ ਦਾ, ਰੈਸਟੋਰੈਂਟ ਵਾਲਿਆਂ ਦਾ, ਛੋਟੇ ਦੁਕਾਨਦਾਰਾਂ ਦਾ ਕੀ ਹਾਲ ਹੋਊਗਾ? ਤਾਂ ਡੈਫੀਨੇਟਲੀ ਇਹ ਹਰ ਕੰਟਰੀ ਦੇ ਵਿੱਚ ਚੱਲਦਾ ਰਹਿੰਦਾ ਹੈ। ਪੋਲੀਟੀਕਲੀ ਤਾਂ ਫਿਰ ਸਟੇਬਲ ਹੋ ਜਾਣਗੇ, ਕੋਈ ਪ੍ਰੋਬਲਮ ਨਹੀਂ।
ਇਹ 'ਚ ਸਭ ਇੱਕ ਸਿਚੁਏਸ਼ਨ ਇਹ ਬਣ ਜਾਂਦੀ ਹੈ, ਜਿਸ ਤੋਂ ਆਪਾਂ ਗੱਲ ਸ਼ੁਰੂ ਕਰੀ ਸੀ, ਕਿ ਜਿਹੜਾ ਸਮਾਲ ਇਨਵੈਸਟਰ ਹੈ, ਜੇ ਆਪਾਂ ਸਿੱਧੀ ਸਟਾਕ ਮਾਰਕੀਟ ਦੀ ਗੱਲ ਕਰੀਏ, ਉਹ ਹੁਣ ਮਾਰਕੀਟ ਥੱਲੇ ਆਪਾਂ ਗਈ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਥੋੜੀ ਕ੍ਰੈਸ਼ ਕਰ ਗਈ ਹੈ, ਤਾਂ ਇਸ ਸਿਚੁਏਸ਼ਨ ਦੇ ਵਿੱਚ ਕਿਤੇ ਇਹ ਨਾ ਹੋਵੇ ਕਿ ਇੱਕ ਪਾਸੇ ਤਾਂ ਉਹਨਾਂ ਨੂੰ ਪਹਿਲਾਂ ਨੁਕਸਾਨ ਹੋ ਗਿਆ ਔਰ ਦੂਸਰੇ ਪਾਸੇ ਕੁਝ ਵਿਅਕਤੀ ਉਹ ਹੈ ਜਿਹੜੇ ਛੋਟੀ ਮੋਟੀ ਇਨਵੈਸਟਮੈਂਟ ਆਪਣੀ ਸੈਲਰੀ ਦੇ ਵਿੱਚੋਂ, ਥੋੜ੍ਹੀਆਂ ਬਚਤਾਂ ਦੇ ਵਿੱਚੋਂ ਸਟਾਕ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਆਨਲਾਈਨ ਹਰ ਸ਼ਹਿਰ ਗਲੀ ਚੁਰਾਹੇ 'ਚ ਕਰਦੇ ਹੈ, ਉਹਨਾਂ ਨੂੰ ਕੋਈ ਕਿਸ ਕਿਸਮ ਦੀ ਐਡਵਾਈਸ ਬੀਇੰਗ ਐਕਸਪਰਟ ਹੋਊਗੀ ਕਿ ਉਹ ਕਿੱਥੇ ਜੇ ਬਚਾਅ ਕਰ ਸਕਦੇ ਹੈ ਕਿ ਇਸ ਸਾਰੇ ਰੌਲੇ ਗੋਲੇ ਦੇ ਵਿੱਚ ਉਹਨਾਂ ਦਾ ਹੋਰ ਨੁਕਸਾਨ ਨਾ ਹੋਵੇ?
ਡਾਕਟਰ ਸਾਹਿਬ, ਸਾਡੇ ਸਟਾਕ ਮਾਰਕੀਟ ਦਾ ਇੱਕ ਫੰਡਾ ਹੈ ਕਿ ਅਸੀਂ ਸਟਾਪ ਲਾਸ ਲਗਾ ਕੇ ਰੱਖਦੇ ਹਾਂ।
ਹਾਂਜੀ,
ਤਾਂ ਸਾਡੇ ਐਕਸਪਰਟਸ ਇਹ ਕਹਿੰਦੇ ਆ, ਜਿਹੜੇ ਮਾਰਕੀਟ ਐਕਸਪਰਟਸ ਹੈ, ਵੀ ਜਿਹੜੀ ਤੁਹਾਡੀ ਇਨਵੈਸਟਮੈਂਟ ਹੈ ਪੰਜ ਤੋਂ ਸੱਤ ਪਰਸੈਂਟ ਤੱਕ ਅਗਰ ਤੁਹਾਡਾ ਲਾਸ ਹੋ ਰਿਹਾ ਹੈ ਤਾਂ ਉਸ ਸਟਾਕ ਤੋਂ ਨਿਕਲ ਜਾਓ ਫਾਰ the time being.
ਠੀਕ ਹੈ
ਫਿਰ ਟਾਈਮ ਆਏਗਾ ਦੁਬਾਰਾ ਇਨਵੈਸਟ ਕਰ ਲੈਣਾ। ਅੱਛੇ ਜਿਨ੍ਹਾਂ ਦੀ ਵੈਲਿਊ ਅੱਛੀ ਹੈ ਸ਼ੇਅਰਸ ਦੀ, ਫੰਡਾਮੈਂਟਲ ਅੱਛੇ ਹੈ, ਉਹਨਾਂ ਦੇ ਚਾਰਟ ਦੇਖ ਕੇ ਉਹ ਅੱਛਾ ਲੱਗ ਰਹੇ ਹੈ, ਵੈਲਿਊਏਸ਼ਨ ਅੱਛੀ ਹੈ, ਜੇ ਉਹ ਪੰਜ ਸੱਤ ਪਰਸੈਂਟ ਡਾਊਨ ਹੁੰਦੇ ਆ ਤਾਂ ਉਹ ਇੱਕ ਵਾਰੀ ਨਿਕਲ ਜਾਓ। ਤਾਂ ਸਟਾਪ ਲਾਸ ਕਿਹੜਾ ਹੁੰਦਾ ਨਾ ਟ੍ਰੇਡਰਸ ਵਾਸਤੇ, ਇਨਵੈਸਟਰ ਵਾਸਤੇ ਕੋਈ ਲੋੜ ਨਹੀਂ। ਇਨਵੈਸਟਮੈਂਟ ਦਾ ਮਤਲਬ ਤਾਂ ਹੈ ਵੀ ਅਸੀਂ ਤਿੰਨ ਸਾਲਾਂ ਵਾਸਤੇ ਹੈ, ਤਿੰਨ ਸਾਲਾਂ 'ਚ ਮਾਰਕੀਟ ਫਿਰ ਐਨਵਾਇਰਮੈਂਟ ਠੀਕ ਹੋਊਗਾ, ਮਤਲਬ ਐਟਮੋਸਫੇਅਰ ਸਾਰਾ ਕੰਮ ਠੀਕ ਹੋਊਗਾ, ਫਿਰ ਮਾਰਕੀਟ ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਜੀ। ਹੂੰ ਹੂੰ
ਬਟ ਜਿਹੜਾ ਸਮਾਲ ਇਨਵੈਸਟਰਸ ਹੈ ਉਹਨਾਂ ਨੂੰ ਇਹ ਐਡਵਾਈਸ ਕੀਤੀ ਜਾਂਦੀ ਹੈ ਹਮੇਸ਼ਾ ਕਿ ਆਪਣਾ ਟ੍ਰੇਡਿੰਗ ਕਰੋ ਵਿਦ ਸਟਾਪ ਲਾਸ।
ਅੱਛਾ, ਉਹਦੇ ਨਾਲ ਮਤਲਬ ਇਹ ਹੈ ਕਿ ਉਹ ਜ਼ਿਆਦਾ ਵੱਡੇ ਨੁਕਸਾਨ ਤੋਂ ਬਚ ਸਕਦੇ ਹੈ।
ਹਾਂਜੀ, that is that that is the idea. ਜਿਹੜੇ ਵੀ ਮਾਰਕੀਟ ਐਕਸਪਰਟਸ ਹੈ, ਜਦੋਂ ਉਹ ਹਮੇਸ਼ਾ ਇਹ ਰਾਏ ਦਿੰਦੇ ਆ ਵੀ ਤੁਸੀਂ ਸਿਰਫ ਇਹ ਨਾ ਦੇਖੋ ਵੀ ਪੰਜ ਪਰਸੈਂਟ ਅੱਜ ਘਟ ਗਈ ਤਾਂ ਕੱਲ ਨੂੰ ਫਿਰ ਸੱਤ ਪਰਸੈਂਟ ਵੱਧ ਜੂਗੀ।
ਪੰਜ ਪਰਸੈਂਟ ਛੇ ਪਰਸੈਂਟ ਤੁਹਾਡਾ ਨੁਕਸਾਨ ਹੈ, ਇੱਕ ਵਾਰੀ ਸਟਾਕ ਚੋਂ ਨਿਕਲ ਜੇ। ਜੇ ਹੋਰ ਡਾਊਨ ਹੋ ਗਿਆ ਤਾਂ ਫਿਰ ਤੁਹਾਨੂੰ ਹੋਰ ਨੁਕਸਾਨ ਹੋਊਗਾ, ਇੰਡੀਵਿਜੂਅਲ ਨੂੰ ਤਾਂ ਬਹੁਤ ਨੁਕਸਾਨ ਹੋ ਜਾਂਦਾ ਫਿਰ।
ਕੀ ਇਹ ਪੋਸੀਬਲ ਹੈ ਕਿ ਜਦੋਂ ਮਾਰਕੀਟ ਥੱਲੇ ਨੂੰ ਜਾ ਰਹੀ ਹੈ, ਪੰਜ ਸੱਤ ਪਰਸੈਂਟ ਲਾਸ ਹੋ ਰਿਹਾ ਹੈ, ਤਾਂ ਉਦੋਂ ਉਹਨਾਂ ਨੂੰ ਖਰੀਦਦਾਰ ਮਿਲ ਜਾਂਦੇ?
ਹਾਂਜੀ, ਉਹ ਉਹ ਕੋਈ ਪ੍ਰੋਬਲਮ ਨਹੀਂ ਹੁੰਦੀ। ਉਹ ਬੜੇ ਇਨਵੈਸਟਰਸ ਬੈਠੇ ਆ ਜੀ, they will buy it, ਕੋਈ ਪ੍ਰੋਬਲਮ ਨਹੀਂ ਹੈ।
ਜੀ ਜੀ ਹਾਂਜੀ ਹਾਂਜੀ ਓਕੇ।
ਹਾਂ, ਉਹ ਉਹ ਕੋਈ ਦਿੱਕਤ ਨਹੀਂ ਹੁੰਦੀ, ਮਤਲਬ ਸੇਲ ਪਰਚੇਜ਼, ਪਰਚੇਜ਼ ਸੇਲ ਕਰਨ ਵਿੱਚ ਕੋਈ ਦਿੱਕਤ ਨਹੀਂ ਹੁੰਦੀ। ਹਾਂ
ਮਤਲਬ ਜਿਹੜਾ ਸਮਾਲ ਇਨਵੈਸਟਰ ਹੈ ਅੱਜ ਦੀ ਡੇਟ ਦੇ ਵਿੱਚ, ਉਹ ਲੌਂਗ ਟਰਮ ਜੇ ਇਨਵੈਸਟਮੈਂਟ ਕਰਦਾ ਫਿਰ ਤਾਂ ਕੋਈ ਸਮੱਸਿਆ ਨਹੀਂ।
ਹਾਂ, ਲੌਂਗ ਟਰਮ ਵਿੱਚ ਤਾਂ ਹਮੇਸ਼ਾ ਮਿਊਚੁਅਲ ਫੰਡ ਵਿੱਚ ਵੀ ਇਹੀ ਥਿਊਰੀ ਹੈ।
ਹੂੰ ਹੂੰ
ਲੌਂਗ ਟਰਮ ਤਾਂ ਹੀ ਕਹਿੰਦੇ ਆ ਕਿ ਮਿਊਚੁਅਲ ਫੰਡ ਵਿੱਚ ਪੈਸਾ ਲਾਣਾ ਤਾਂ ਘੱਟੋ ਘੱਟ ਤਿੰਨ ਸਾਲ ਰੱਖੋ, ਤੁਹਾਨੂੰ ਤੇਰਾਂ ਤੋਂ ਲੈ ਕੇ ਪੰਦਰਾਂ ਪਰਸੈਂਟ ਰਿਟਰਨ ਦੇਗਾ, ਐਫ ਡੀ ਤੋਂ ਵੱਧ ਦੇਗਾ। ਇਹ ਇਹ ਥਿਊਰੀ ਹੈ ਮਤਲਬ ਸਾਡੀ ਮਿਊਚੁਅਲ ਫੰਡ ਦੀ। ਸ਼ੇਅਰਸ ਦੇ ਵਿੱਚ ਸ਼ੇਅਰ ਦਾ ਚੁਆਇਸ ਕਰਨਾ, ਸ਼ੇਅਰ ਨੂੰ ਸਿਲੈਕਟ ਕਰਨਾ, ਉਹ ਇੱਕ ਐਕਸਪਰਟੀਜ਼ ਹੋਣੀ ਚਾਹੀਦੀ ਹੈ ਬੰਦੇ ਕੋਲੋਂ ਕਿ ਇਹਦੀ ਫੰਡਾਮੈਂਟਲ ਵੈਲਿਊਏਸ਼ਨ ਅੱਛੀ ਹੋਵੇ, ਕੰਪਨੀ ਦਾ ਬਿਜ਼ਨਸ ਅੱਛਾ ਹੋਵੇ, ਉਹਨਾਂ ਦੀ ਪੀ ਰੇਸ਼ੋ ਅੱਛੀ ਹੋਵੇ, ਪ੍ਰਾਈਸ ਅਰਨਿੰਗ ਰੇਸ਼ੋ ਹੁੰਦੀ ਹੈ ਇੱਕ, ਪ੍ਰਾਈਸ ਸ਼ੇਅਰ ਰੇਸ਼ੋ ਹੁੰਦੀ ਹੈ, ਕਿ ਉਹ ਸਾਰੀਆਂ ਚੀਜ਼ਾਂ, ਕਈ ਚੀਜ਼ਾਂ ਦੇਖਣੀਆਂ ਪੈਂਦੀਆਂ, ਕਈ ਰੇਸ਼ੋ ਦੇਖਣੀ ਪੈਂਦੀ ਹੈ ਕਿ ਕੰਪਨੀ ਕਿਵੇਂ ਵਪਾਰ ਕਰ ਰਹੀ ਹੈ। ਫਾਰ ਐਗਜ਼ਾਮਪਲ, ਕੁਝ ਕੰਪਨੀਆਂ ਬਹੁਤ ਅੱਛੀਆਂ ਹਿੰਦੂ, ਜਿਵੇਂ H D F C bank ਹੈ, ਆਈ ਸੀ ਆਈ ਸੀ ਬੈਂਕ ਹੈ, ਜਿਹੜੇ ਐਕਸਪਰਟ ਨੂੰ ਕਹਿ ਲਓ, ਕਹਿੰਦੇ ਜਿਸ ਲੈਵਲ ਤੇ ਖਰੀਦ ਲਓ, ਕੋਈ ਦਿੱਕਤ ਨਹੀਂ ਹੈ, ਕਿਤੇ ਨਹੀਂ ਜਾਂਦੇ ਬੈਂਕ। ਸਮਾਲ ਬੈਂਕਸ ਤੇ ਉਹ ਨਹੀਂ ਦਿੰਦੇ ਰਾਏ। ਇਸ ਤਰ੍ਹਾਂ ਦਾ ਹੁੰਦਾ ਹੈ।
ਤੇ ਡਾਕਟਰ ਸਾਹਿਬ, ਫੋਰਨ ਇਨਵੈਸਟਰਸ ਦੀ ਕੀ ਪੋਜੀਸ਼ਨ ਰਹੂਗੀ ਇੰਡੀਅਨ ਮਾਰਕੀਟ ਵਾਸਤੇ ਜਦੋਂ ਇਹੋ ਜਿਹੇ ਹਾਲਾਤ ਬਣਦੇ ਆ? ਕਿ ਉਹ ਟਿਕੇ ਰਹਿਣਗੇ? ਜੇ ਉਹਨਾਂ ਨੇ ਆਪਣੀ ਪੂੰਜੀ ਕੱਢ ਲਈ ਤਾਂ ਇੱਕ ਵਾਰੀ ਆਪਣੀ ਮਾਰਕੀਟ ਫੋਰਨ ਇਨਵੈਸਟਰ ਦੇ ਜਾਣ ਨਾਲ ਬਹੁਤ ਥੱਲੇ ਆ ਗਈ ਸੀ, ਇਦਾਂ ਦੀ ਸਿਚੁਏਸ਼ਨ ਬਣ ਸਕਦੀ ਹੈ?
ਹੈ। ਹਾਂਜੀ ਡਾਕਟਰ ਸਾਹਿਬ, ਪਿਛਲੇ ਛੇ ਮਹੀਨਿਆਂ ਤੋਂ ਘੱਟੋ ਘੱਟ ਡੇਢ ਪੌਣੇ ਦੋ ਲੱਖ ਕਰੋੜ ਜਿਹੜਾ ਹੈ ਮਾਰਕੀਟ ਤੋਂ ਵਿਡਰਾ ਕੀਤਾ ਹੈ ਇੰਡੀਅਨ ਮਾਰਕੀਟ ਤੋਂ। ਬਸ ਕੱਲ ਦੀ ਮੈਂ ਤੁਹਾਨੂੰ ਦੱਸ ਰਿਹਾ, ਕੱਲ ਜਿਹੜੀ ਹੈ, ਕੱਲ ਚੌਦਾਂ ਹਜ਼ਾਰ ਦੋ ਸੌ ਪਚਵੰਜਾ ਰੁਪਏ ਦੀ ਉਹਨਾਂ ਦੀ ਖਰੀਦ ਹੈ।
ਹੂੰ
ਉਹ ਪਿਛਲੇ ਸੱਤ ਦਿਨਾਂ ਤੋਂ ਉਹ ਫਿਰ ਬਾਈ ਕਰ ਰਹੇ ਹੈ, ਕਿਉਂਕਿ ਵੈਲਿਊਏਸ਼ਨ ਬਹੁਤ ਸਸਤੀ ਹੋ ਗਈ ਸੀ।
ਹੂੰ ਹੂੰ
ਜਦੋਂ ਵੀ ਵੈਲਿਊਏਸ਼ਨ ਸਸਤੀ ਹੋਈ ਤਾਂ ਜਿਹੜੇ ਇਨਵੈਸਟਰਸ ਹੈਗੇ ਆ, ਮਤਲਬ ਇੰਡੀਵਿਜੂਅਲ ਮੈਂ ਗੱਲ ਨਹੀਂ ਕਰ ਰਿਹਾ, ਮੈਂ ਕਰ ਰਿਹਾ ਡੋਮੈਸਟਿਕ ਇਨਵੈਸਟਰਸ ਜਾਂ ਫੋਰਨ ਇਨਵੈਸਟਰਸ ਜਿਹੜੇ ਹੈ। ਇੱਕ ਫੋਰਨ ਇੰਸਟੀਟਿਊਸ਼ਨ ਇਨਵੈਸਟਰਸ ਹੁੰਦੇ ਆ, ਇੱਕ ਡੋਮੈਸਟਿਕ ਇੰਸਟੀਟਿਊਸ਼ਨ ਇਨਵੈਸਟਰ ਹੁੰਦੇ ਆ।
ਹੂੰ ਹੂੰ
They are have the expertise in the in this field. ਉਹਦਾ ਟਾਈਮ ਦੇਖਦੇ ਆ ਵੀ ਇਸ ਟਾਈਮ ਖਰੀਦਣ ਦਾ ਹੈ, ਇਹ ਟਾਈਮ ਵੇਚਣ ਦਾ ਹੈ। ਹੁਣ ਪਿਛਲੇ ਸੱਤ ਦਿਨ ਤੋਂ ਫੋਰਨ ਇੰਸਟੀਟਿਊਸ਼ਨਲ ਫਿਰ ਮਾਰਕੀਟ ਵਿੱਚ ਆ ਰਹੇ ਹੈ। ਅੱਜ ਜਿਵੇਂ ਡਾਊਨ ਹੋਈ ਹੈ, ਮੇਰੇ ਹਿਸਾਬ ਨਾਲ ਅੱਜ ਫਿਰ ਉਹ ਮਤਲਬ ਸੇਲ ਕਰ ਜਾਣਗੇ। ਤਾਂ ਇਹ ਜਿਹੜਾ ਐਨਵਾਇਰਮੈਂਟ ਹੈ ਤੁਹਾਡੇ ਕੰਟਰੀ ਦਾ, ਉਹਦਾ ਡੈਫੀਨਿਟ ਸਟਾਕ ਮਾਰਕੀਟ ਤੇ ਅਸਰ ਪੈਣਾ ਹੀ ਪੈਣਾ ਹੁੰਦਾ।
ਦੋਸਤੋ, ਪ੍ਰੋਫੈਸਰ ਸ਼ਰਵਣ ਹੋਣਾ ਨੇ ਤੁਹਾਨੂੰ ਜਾਣਕਾਰੀ ਦਿੱਤੀ ਹੈ। ਇਹਦਾ ਪਰਪਜ਼ ਸਿਰਫ ਇੰਨਾ ਹੀ ਹੈ ਕਿ ਕਈ ਦੋਸਤ ਜਿੱਥੇ ਵੱਖ-ਵੱਖ ਤਰੀਕੇ ਦਾ ਪਹਿਲਾਂ ਹੀ ਉਹ ਆਪਣਾ ਨੁਕਸਾਨ ਕਰਾ ਚੁੱਕੇ ਹੈ, ਜਿਹੜਾ ਕਿਸੇ ਵੀ ਮੁਲਕ ਦੇ ਕਾਰਨਰ ਦੇ ਵਿੱਚ ਕੋਈ ਵੀ ਇਸ ਕਿਸਮ ਦੀ ਅੱਤਵਾਦੀ ਘਟਨਾ ਵਾਪਰਦੀ ਹੈ, ਉਹਦੇ ਨਾਲ ਜਿੱਥੇ ਇੱਕ ਪਾਸੇ ਸਾਡੀਆਂ ਜ਼ਿੰਦਗੀਆਂ ਦਾ ਲਾਸ ਹੁੰਦਾ ਹੈ, ਉਸ ਦੇ ਨਾਲ ਹੀ ਆਰਥਿਕ ਤੌਰ 'ਤੇ ਹਰ ਖਿੱਤੇ ਦੇ ਬੰਦੇ ਨੂੰ ਆਪਣੀ ਆਪਣੀ ਪੱਧਰ ਦੇ ਨੁਕਸਾਨ ਹੈ ਜਿਹੜੇ ਉਹ ਉਠਾਉਣੇ ਪੈਂਦੇ ਹੈ। ਇਹਦਾ ਗੱਲਬਾਤ ਦਾ ਸਾਡਾ ਪਰਪਜ਼ ਬੁਨਿਆਦੀ ਤੌਰ 'ਤੇ ਇਹੀ ਸੀ ਕਿ ਜਿਹੜੇ ਸਮਾਲ ਇਨਵੈਸਟਰ ਹੈ ਉਹ ਕੀ ਕਰਨ, ਕਿੱਥੇ ਤੱਕ ਉਹ ਨੁਕਸਾਨ ਝੱਲਣ, ਕਿੱਥੇ ਜਾ ਕੇ ਉਹ ਆਪਣੇ ਨੁਕਸਾਨ ਤੋਂ ਬਚਣ ਲਈ ਕਿਸ ਕਿਸਮ ਦੇ ਜਿਹੜੇ ਹੋਰ ਆਪਾਂ ਕਹਿ ਦਈਏ ਕਿ ਉਹ ਆਸਰੇ ਲੈ ਸਕਦੇ ਆ, ਕਦੋਂ ਸਟਾਕ ਵੇਚਣ, ਕਦੋਂ ਖਰੀਦਣ, ਇਹ ਕਿੰਨਾ ਕੁ ਚਿਰ ਚੱਲਣ ਵਾਲਾ ਮਸਲਾ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਜਦੋਂ ਵੀ ਕਿਸੇ ਨੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਇਨਵੈਸਟਮੈਂਟ ਕਰਨੀ ਹੈ, ਧਿਆਨ 'ਚ ਰੱਖਣਾ ਜ਼ਰੂਰੀ ਹੈ। ਉਮੀਦ ਹੈ ਕਿ ਇਹਦੇ ਨਾਲ ਸ਼ਾਇਦ ਕੁਝ ਵਿਅਕਤੀਆਂ ਨੂੰ ਕੁਛ ਨਾ ਕੁਛ ਜਾਣਕਾਰੀ ਮਿਲੂਗੀ ਜਿਹਦੇ ਨਾਲ ਉਹ ਕੁਛ ਨੁਕਸਾਨ ਤੋਂ ਬਚ ਸਕਦੇ ਆ। ਧੰਨਵਾਦ ਵੈਸੇ ਸਭ ਤੁਹਾਡਾ ਵੀ ਧੰਨਵਾਦ।
Thank you ਜੀ, thank you ਜੀ।